ਸਾਡੇ ਹਲਕੇ ਚੋਂ ਕੋਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹਰਾ ਕੇ ਦਿਖਾਵੇ, ਲੱਗੀ 50,000 ਦੀ ਸ਼ਰਤ। ਆਮ ਆਦਮੀ ਪਾਰਟੀ ਦਾ ਉਮੀਦਵਾਰ ਹਾਰ ਗਿਆ ਤਾਂ ਦੇਵਾਂਗੇ 50,000। ਸਾਰੀਆਂ ਸਿਆਸੀ ਪਾਰਟੀਆਂ ਤੋਂ ਅੱਕੇ ਹੋਏ ਜਤਿੰਦਰ ਸਿੰਘ ਉਰਫ ਸੋਨਾ ਠੀਕਰੀਵਾਲ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਲਕਾ ਬਟਾਲਾ ਨੂੰ ਸਮਰਥਨ ਦਿੰਦੇ ਹੋਏ ਦੂਜੀਆਂ ਪਾਰਟੀਆਂ ਨੂੰ ਕੀਤਾ ਚੈਲੰਜ, ਲਗਾਈ 50,000 ਦੀ ਸ਼ਰਤ। ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਭਾਈ ਹਰਪਿੰਦਰ ਸਿੰਘ ਠੀਕਰੀਵਾਲ ਪਹੁੰਚੇ ਆਪਣੇ ਪਿੰਡ ਠੀਕਰੀਵਾਲ, ਜਿੱਥੇ ਉਹਨਾਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦਿਆਂ ਚੂੜ ਸਿੰਘ ਠੀਕਰੀਵਾਲ ਦੇ ਘਰ ਰੱਖੀ ਸੀ ਮੀਟਿੰਗ। ਉੱਥੇ ਤਜਿੰਦਰ ਸਿੰਘ ਉਰਫ ਸੋਨਾ ਨੇ ਭਾਈ ਹਰਪਿੰਦਰ ਸਿੰਘ ਠੀਕਰੀਵਾਲ ਨਾਲ ਗੱਲ ਕਰਦਿਆਂ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੰਦੇ ਹੋਏ ਸਿਆਸੀ ਪਾਰਟੀਆਂ ਨੂੰ ਕੀਤਾ ਚੈਲੰਜ, ਲਗਾਈ 50,000 ਦੀ ਸ਼ਰਤ। ਭਾਈ ਹਰਪਿੰਦਰ ਸਿੰਘ ਸੇਵਾਦਾਰ ਆਮ ਆਦਮੀ ਪਾਰਟੀ ਨੇ ਆਪਣੇ ਨਗਰ ਠੀਕਰੀਵਾਲ ਦੇ ਨੌਜਵਾਨਾਂ ਦਾ ਤਹਿ ਦਿਲੋਂ ਕੀਤਾ ਧੰਨਵਾਦ। ਦਿਨ ਰਾਤ ਇੱਕ ਕਰਕੇ ਚੋਣ ਪ੍ਰਚਾਰ ਵੱਧ ਤੋਂ ਵੱਧ ਕਰਨ ਦੀ ਕੀਤੀ ਬੇਨਤੀ। ਭਾਈ ਚੂੜ ਸਿੰਘ ਜੀ ਦੀ ਮਾਤਾ ਜੀ ਦਾ ਅਫਸੋਸ ਕਰਨ ਪਹੁੰਚੇ ਸਨ ਹਰਪਿੰਦਰ ਸਿੰਘ ਉਹਨਾਂ ਦੇ ਘਰੇ। ਹਰਪਿੰਦਰ ਸਿੰਘ ਠੀਕਰੀਵਾਲ ਅਤੇ ਹਲਕਾ ਬਟਾਲਾ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਨੇ ਪਿੰਡ ਠੀਕਰੀਵਾਲ ਦੀ ਸਮੂਹ ਟੀਮ ਅਤੇ ਜਤਿੰਦਰ ਸਿੰਘ ਸੋਨਾ ਦਾ ਤਹਿ ਦਿਲੋਂ ਕੀਤਾ ਧੰਨਵਾਦ। ਹਰਪਿੰਦਰ ਸਿੰਘ ਪਿੰਡ ਜਾ ਕੇ ਡੋਰ ਟੂ ਡੋਰ ਪ੍ਰਚਾਰ ਕਰਨ ਹਲਕੇ ਵਿੱਚ ਵੋਟਰਾਂ ਨੂੰ ਕਰ ਰਹੇ ਸਨ ਅਪੀਲ। ਇੱਕ ਮੌਕਾ ਆਮ ਆਦਮੀ ਪਾਰਟੀ ਦੇ ਝੋਲੀ ਵਿੱਚ ਪਾਉਣ ਲਈ ਅਤੇ ਪੰਜਾਬ ਨੂੰ ਇਹਨਾਂ ਸਿਆਸੀ ਪਾਰਟੀਆਂ ਤੋਂ ਬਚਾਉਣ ਲਈ ਕਰ ਰਹੇ ਨੇ ਵੋਟਰਾਂ ਨੂੰ ਅਪੀਲ। ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਭਰਾ ਨੇ ਮਿਲਣਾ ਹੋਵੇ ਆਮ ਆਦਮੀ ਪਾਰਟੀ ਜੀ ਹਰਪਿੰਦਰ ਸਿੰਘ ਠੀਕਰੀਵਾਲ ਨਾਲ ਸੰਪਰਕ ਕਰਨਾ ਹੋਵੇ ਤਾਂ ਸੰਪਰਕ ਕਰੋ ਇਸ ਨੰਬਰ ਤੇ 8725842517। ਦੁਬਾਰਾ ਬੋਲ ਰਹੇ ਹਾਂ, 8725842517। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ। ਸਾਡਾ YouTube subscribe ਕਰਨਾ ਨਾ ਭੁੱਲਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਤੇ ਜਿਹੜੇ ਪਾਰਟੀ ਦੇ ਪੱਕੇ ਸਿਪਾਹੀ ਤੇ ਵਲੰਟੀਅਰ ਹੁੰਦੇ ਨੇ ਨਾ, ਜਿਨ੍ਹਾਂ ਨੂੰ ਵਿਸ਼ਵਾਸ ਹੁੰਦਾ ਵਾ, ਜਿਨ੍ਹਾਂ ਦੀ ਥਿੰਕਿੰਗ, ਜਿਨ੍ਹਾਂ ਦਾ ਦਿਮਾਗ ਦੀ ਸੋਚ ਪੋਜ਼ਿਟਿਵ ਹੁੰਦੀ ਆ, ਡੋਲਦੇ ਨਹੀਂ, ਉਹ ਫਿਰ ਇਸ ਹੱਦ ਤੱਕ ਵੀ ਚਲੇ ਜਾਂਦੇ ਆ ਕਿ ਜਿਹੜਾ ਕੈਂਡੀਡੇਟ ਉਹਨੂੰ ਪਿਆਰ ਕਰਨ ਵਾਸਤੇ, ਜਿਹੜੀ ਮਾਇਆ ਪਿੱਛੇ ਲੋਕ ਰਾਤ ਦਿਨ ਡੁੱਬਦੇ ਨੇ, ਮਾਇਆ ਪਿੱਛੇ ਲੋਕ ਠੱਗੀਆਂ ਮਾਰਦੇ ਨੇ, ਰੁਪਈਆ ਕਿਸੇ ਨੂੰ ਦੇ ਕੇ ਖੁਸ਼ ਨਹੀਂ, ਪਰ ਉੱਥੇ ਆਪਣੀ ਕਿਰਤ ਕਮਾਈ ਚੋਂ ਆ ਸਾਡਾ ਵੀਰ ਸੋਨਾ ਵਾ ਠੀਕਰੀਵਾਲ ਗੁਰਾਇਆਂ ਤੋਂ, ਬੋੜੀ ਵਾਲੇ ਰਸਤੇ ਤੇ ਘਰ ਆ, ਨਾਲ ਸਾਡੇ ਬਾਬਾ ਚੂੜ ਸਿੰਘ ਜੀ ਜਿਹੜੇ ਕਿ ਆਪਣੇ ਪਿੰਡ 'ਚ ਸੈਰੀ ਕਲਸੀ ਹੁਣਾਂ ਨਾਲ ਪਿਆਰ ਕਰਦੇ ਨੇ ਤੇ ਨਿੱਤਰ ਕੇ ਤੁਰੇ ਨੇ। ਤੇ ਵੋਟਾਂ ਦੇ ਮਸਲੇ ਵਿੱਚ ਮੇਰੇ ਵੀਰ ਨੇ ਇੱਕ ਐਡੀ ਕੁ ਵੱਡੀ ਅੱਜ ਗੱਲ ਕਹਿ ਦਿੱਤੀ ਹੈ ਕਿ ਜਿਹੜੀ ਮਤਲਬ ਸ਼ਾਇਦ ਹੀ ਇਹ ਏਰੀਏ 'ਚ ਕਿਸੇ ਨੇ ਕੀਤੀ ਜਾਂ ਗਾਂਹ ਕਰੂਗਾ। ਭਾਜੀ, ਤੁਹਾਨੂੰ ਆਮ ਆਦਮੀ ਪਾਰਟੀ ਤੇ ਕਿੰਨਾ ਕੁ ਵਿਸ਼ਵਾਸ ਹੈ ਤੇ ਤੁਸੀਂ ਉਹ ਪਾਰਟੀ ਵਾਸਤੇ ਵੋਟ ਪਾਓਗੇ ਜਾਂ ਕੀ ਕਰ ਸਕਦੇ ਆ, ਹੱਦ ਤੋਂ ਵੱਧ ਕੀ ਜਾ ਸਕਦੇ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਆਮ ਆਦਮੀ ਪਾਰਟੀ ਤੇ ਪੂਰਾ ਵਿਸ਼ਵਾਸ ਆ, ਵਧੀਆ ਪਾਰਟੀ ਆ। ਇੱਕ ਮੌਕਾ ਲੈਣਾ ਮੰਗਦੇ, ਇੱਕ ਮੌਕਾ ਸਾਨੂੰ ਦਿਓ, ਵਧੀਆ ਕੰਮ ਸਾਰੇ ਕਰਨਗੇ, ਜਿੱਦਾਂ ਸਿਹਤ ਵਾਸਤੇ ਵੀ, ਆਪਣਾ ਐਜੂਕੇਸ਼ਨ, ਹੋਰ ਆਪਣਾ ਬਿਜਲੀ ਬਿੱਲ ਵਗੈਰਾ, ਹੋਰ ਸਹੂਲਤਾਂ ਬਾਰੇ ਦੱਸਦੇ ਆ, ਸਹੀ ਕੰਮ ਕਰਨਗੇ। ਅਸੀਂ ਆਮ ਪਾਰਟੀ ਮੌਕਾ ਦੇਣਾ ਚਾਹੁੰਦੇ ਹਾਂ, ਜ਼ਰੂਰ ਮੌਕਾ ਦੇਵਾਂਗੇ। ਬਾਕੀ ਮੈਂ ਤਿੰਨਾਂ ਪਾਰਟੀ, ਸਾਡੇ ਪਿੰਡ 'ਚ ਛੋਟੇਪੁਰ, ਤੇ ਫਤਿਹ ਜੰਗ ਸਿੰਘ ਬਾਜਵਾ ਤੇ ਸੇਖੜੀ ਇਹ ਕਾਂਗਰਸ ਵੱਲੋਂ ਖਲੋਤੇ ਆ। ਮੈਂ ਤਿੰਨੇ ਪਾਰਟੀਆਂ ਨੂੰ ਦਾਅਵਾ ਕਰਦਾ ਵਾਂ ਕਿ ਕੋਈ ਮੇਰੇ ਨਾਲ ਸ਼ਰਤ ਲਾ ਕੇ ਵੇਖ ਲੈ, 50-50 ਲੱਖ ਦੀ ਸ਼ਰਤ ਮੈਂ ਲਾਉਂਦਾ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਵਾਹ ਜੀ ਵਾਹ।
ਜਿੰਦਾਬਾਦ। ਜਿੰਦਾਬਾਦ। ਕੋਈ ਵੀ ਸ਼ਰਤ ਲਾ ਲੇ ਮੇਰੇ ਨਾਲ, ਕੋਈ ਪਾਰਟੀ ਬੰਦਾ ਆਪਣੇ ਜਾਂ ਕਰਦਾ, 50-50 ਲੱਖ ਦੀ ਸ਼ਰਤ ਲਾਵੇ ਤੇ ਸਾਡੇ ਅਮਰ ਸਿੰਘ ਸੈਰੀ ਕਲਸੀ ਨੂੰ ਕੋਈ ਹਰਾ ਕੇ ਦਿਖਾਵੇ ਤੇ 50-50 ਲੱਖ ਦੀ ਸ਼ਰਤ ਮੈਂ ਲਾਉਂਦਾ।
ਸਾਡੇ ਬਟਾਲਾ ਹਲਕੇ ਤੋਂ ਐਮਐਲਏ ਸੈਰੀ ਕਲਸੀ ਜਿੰਦਾਬਾਦ।
ਜਿੰਦਾਬਾਦ।
ਮੈਂ ਬੇਨਤੀ ਕਰਨੀ ਚਾਹੁੰਦਾ ਬਾਬਾ ਜੀ, ਤੁਸੀਂ ਵੀ 2 ਮਿੰਟ ਦੇ ਵਿਚਾਰ ਜ਼ਰੂਰ ਰੱਖੋ ਇਸ ਮਸਲੇ ਤੇ, ਜਿਹੜੀ ਆ ਭਰਾ ਨੇ ਐਡਾ ਵੱਡੀ ਗੱਲ ਕਹਿ ਦਿੱਤੀ ਆ।
ਕਿਉਂਕਿ ਸੁਣਨਾ ਤੇ ਕੋਈ ਮਨਾ ਨਹੀਂ ਹੈ।
ਬਿਲਕੁਲ।
ਉਹਨੇ ਇੱਕ ਵਾਰ ਵੀ ਆਪਣੀ ਜ਼ਬਾਨ ਤੋਂ ਇਹ ਗੱਲ ਨਹੀਂ ਕਹੀ ਵੀ ਨਸ਼ਾ ਜਿਹੜਾ ਬੰਦ ਕੀਤਾ ਜਾਊਗਾ, ਕਿਉਂਕਿ ਇਹ ਪੰਥਕ ਪਾਰਟੀ ਹੋਣ ਵਾਲੀ, ਇਹਨਾਂ ਨੇ ਨਸ਼ੇ ਵੀ ਵਰਤਾਉਣੇ ਆ, ਸ਼ਰਾਬਾਂ ਦੀਆਂ ਬੋਤਲਾਂ ਵੀ ਦੇਣੀਆਂ, ਇਹਨਾਂ ਨੇ ਲੋਕਾਂ ਨੂੰ ਪੈਸੇ ਵੀ ਦੇਣੇ ਆ। ਤੇ ਮੈਂ ਇਹ ਗੱਲ ਲੋਕਾਂ ਨੂੰ ਕਹਿਣੀ ਚਾਹੁੰਦਾ ਕਿ ਲੋਕੋ, ਆਪਣੀ ਜ਼ਮੀਰ ਨੂੰ ਨਾ ਵੇਚਿਓ, ਨਸ਼ੇ ਪਿੱਛੇ, ਪੈਸਿਆਂ ਪਿੱਛੇ ਆਪਣੀ ਜ਼ਮੀਰ ਨੂੰ ਨਾ ਵੇਚੋ। ਵੋਟ ਤੁਹਾਡਾ ਹੱਕ ਆ, ਇਹਦੀ ਹੱਕ ਦੀ ਐਤਕੀਂ ਵਰਤੋਂ ਕਰੋ, ਕਿਉਂਕਿ ਕਾਂਗਰਸ ਨੇ ਵੀ 70 ਸਾਲ, 75 ਸਾਲ, ਕਿਉਂਕਿ ਪਹਿਲੋਂ ਕਾਂਗਰਸ ਹੀ ਇਕੱਲੀ ਰਹੀ ਹੈ 30-35 ਸਾਲ, ਉਹੀ ਬੀਜੇਪੀ ਨੂੰ ਉਹਨੇ ਖੜ੍ਹਾ ਨਹੀਂ ਹੋਣ ਦਿੱਤਾ। ਤੇ ਕਾਂਗਰਸ ਜਿਹੜੀ ਸੀ, ਇਹਨੇ ਸਾਨੂੰ ਲੁੱਟਿਆ ਤੇ ਕੁੱਟਿਆ। ਅੱਜ ਵੀ ਤੁਸੀਂ ਐਮਐਲਏ ਕੋਈ ਵੇਖ ਲਓ, ਭਾਵੇਂ ਉਹ ਅਕਾਲੀਆਂ ਦਾ ਤੇ ਭਾਵੇਂ ਕਾਂਗਰਸ ਦਾ, ਉਹਦੇ ਘਰ ਜਾ ਕੇ ਵੇਖੋ, ਮਤਲਬ ਉਹਨੇ ਕਿੰਨਾ ਕਿੰਨੀ ਪ੍ਰਾਪਰਟੀ ਬਣਾਈ ਹੈ। ਕਿਸੇ ਦੀ ਵੀ ਤੁਸੀਂ ਗੱਲ ਲਾ ਲਓ, ਕਾਂਗਰਸੀ ਦੀ, ਅਕਾਲੀਏ ਦੀ। ਇਸ ਕਰਕੇ ਸਭ ਤੋਂ ਪਹਿਲੀ ਗੱਲ ਹੈ ਵੀ ਰਿਸ਼ਵਤਖੋਰੀ ਜਿਹੜੀ ਹੈ ਨਾ, ਉਹ ਬੰਦ ਹੋ ਗਈ। ਮੈਨੂੰ ਪੂਰਾ ਯਕੀਨ ਆ ਆਮ ਆਦਮੀ ਪਾਰਟੀ ਤੇ ਕਿ ਜੇ ਇਹ ਪਾਰਟੀ ਅੱਗੇ ਆਉਂਦੀ ਆ ਤੇ ਜਿਹੜੀ ਰਿਸ਼ਵਤਖੋਰੀ ਆ ਉਹ ਖਤਮ ਹੋਊਗੀ, ਤੇ ਜੇ ਰਿਸ਼ਵਤਖੋਰੀ ਖਤਮ ਹੋਵੇਗੀ ਤੇ ਫਿਰ ਜਿਹੜਾ ਵਾ ਉਹ ਆਪਣੇ ਆਪ ਹੀ ਲੋਕਾਂ ਦੇ ਅੰਦਰ ਜਿਹੜੀ ਆ ਉਹ ਜਾਗਰਤੀ ਆਊਗੀ, ਲੋਕਾਂ ਦੇ ਅੰਦਰ ਜਿਹੜੀਆਂ ਸਮੱਸਿਆਵਾਂ ਉਹ ਵੀ ਘਟ ਜਾਣਗੀਆਂ। ਇਸ ਕਰਕੇ ਆਪਾਂ ਹਰੇਕ ਨੂੰ ਇਹੀ ਅਪੀਲ ਕਰਦੇ ਹਾਂ ਕਿ ਭਈ ਅੱਗੇ ਅਕਾਲੀਆਂ ਨੂੰ ਤੁਸੀਂ ਵੇਖ ਲਿਆ, ਕਾਂਗਰਸੀਆਂ ਨੂੰ ਵੇਖ ਲਿਆ, ਬੜਾ ਸਮਾਂ ਲੰਬਾ ਆਪਾਂ ਹੰਢਾਇਆ, ਪਰ ਹੁਣ ਇਹ ਜ਼ਰੂਰ ਲੋਕੋ ਜਾਗੋ, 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 ਜਾਗੋ। ਤੇ ਜਾਗਣ ਦਾ ਸਮਾਂ ਤਾਂ ਹੀ ਸਾਨੂੰ ਮਿਲੂਗਾ ਜੇ ਅਸੀਂ ਆਮ ਪਾਰਟੀ ਨੂੰ ਜਿਤਾਵਾਂਗੇ ਤੇ ਸਰਕਾਰ ਲੈ ਕੇ ਆਵਾਂਗੇ, ਕਿਉਂਕਿ ਕਈ ਤਰ੍ਹਾਂ ਦੇ ਸ਼ੜਯੰਤਰ ਜਿਹੜੀ ਹੈ ਨਾ ਇਹ ਪਾਰਟੀਆਂ ਰਚ ਰਹੀਆਂ ਭੰਡਣ ਵਾਸਤੇ। ਸੋ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇਸ ਪਾਰਟੀ ਨੂੰ ਉੱਚਾ ਚੁੱਕੀਏ ਤਾਂ ਜੋ ਕਿ ਸਾਡੀ ਕਾਮਯਾਬੀ ਹੋਵੇ, ਪੰਜਾਬ ਨੂੰ ਭ੍ਰਿਸ਼ਟਾਚਾਰ ਤੋਂ ਬਚਾਈਏ, ਪੰਜਾਬ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ, ਦਰਿਆ ਚੱਲ ਰਿਹਾ, ਉਹਨੂੰ ਆਪਾਂ ਬਚਾਈਏ। ਇਹ ਤਾਂ ਹੀ ਬਚੂਗਾ ਜੇ ਆਮ ਪਾਰਟੀ ਆਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਇਹਨਾਂ ਗੱਲ ਤੇ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਸੋਨੇ ਭਾਈ ਦਾ ਧੰਨਵਾਦ, ਜਿਨ੍ਹਾਂ ਨੇ ਐਡੀ ਵੱਡੀ ਸ਼ਰਤ ਲਾਈ ਆ ਤੇ ਇਹਨਾਂ ਦੀ ਸ਼ਰਤ ਨੂੰ ਜਿਹੜਾ ਚੈਲੰਜ ਕੋਈ ਕਬੂਲ ਕਰ ਸਕਦਾ ਤੇ ਜ਼ਰੂਰ ਕਰੇ। ਦੂਜੇ ਨੰਬਰ ਤੇ ਅਸੀਂ ਮਾਤਾ ਸਤੀ ਵਿਖੇ, ਜੋ ਤਿੰਨਾਂ ਨਗਰਾਂ ਦੀ ਸਾਂਝੀ ਜਗ੍ਹਾ ਹੈ, ਉੱਥੇ ਦਫ਼ਤਰ ਖੋਲ੍ਹਣ ਲੱਗੇ ਸੀ ਤੇ ਬੰਦੇ ਕੰਮ ਤੇ ਜਾਣ ਕਰਕੇ ਸ਼ਾਮ ਨੂੰ ਜਾਂ ਸਵੇਰ ਨੂੰ ਖੋਲ੍ਹ ਦਿੱਤਾ ਜਾਏਗਾ, ਕਿਉਂਕਿ ਸੋਨੇ ਦਾ ਵੀ ਸਾਨੂੰ ਫੋਨ ਆਇਆ।
ਤੇ ਸੈਰੀ ਕਲਸੀ ਦਾ ਵੱਧ ਤੋਂ ਵੱਧ ਸਾਥ ਇਸ ਕਰਕੇ ਦੇਣਾ ਕਿ ਜੇ ਅੱਜ ਉਹ ਜੇਬ ਤੋਂ ਜਾਂ ਪੈਸੇ ਕਿਤੋਂ ਕਰਕੇ ਸ਼ਰਾਬ ਪਿਆਉਂਦਾ ਹੈ, ਝੰਡੀਆਂ ਵੱਧ ਤੋਂ ਵੱਧ, ਬੈਨਰ ਬੋਰਡ ਵੱਧ ਤੋਂ ਵੱਧ ਲਵਾਉਂਦਾ, ਪੈਸੇ ਵੰਡਦਾ, ਤੇ ਫਿਰ ਉਹ ਕਰਪਸ਼ਨ ਕਰਨ ਨੂੰ ਬਾਜ਼ ਨਹੀਂ ਆ ਸਕਦਾ। ਜਿਹੜੀ ਜੇਬ 'ਚੋਂ ਪੈਸਾ ਜਾਣਾ, ਉਹ ਜੇਬ 'ਚ ਪਾਉਣਾ ਵੀ ਪੈਣਾ। ਇਸ ਕਰਕੇ ਜੇ ਇੱਕ ਮੌਕਾ ਤੁਸੀਂ ਦੇ ਦਿੰਦੇ ਹੋ, ਕੋਈ ਫਰਕ ਨਹੀਂ ਪੈਣਾ ਪੰਜਾਬ ਨੂੰ, ਜਿੱਥੇ 75 ਸਾਲ 'ਚ ਇਹਨਾਂ ਲੁੱਟ ਕੇ ਖਾ ਲਿਆ, ਪੰਜਾਬ ਫਿਰ ਪੈਰਾਂ ਤੇ ਆ। ਤੇ ਕੇਜਰੀਵਾਲ ਕੋਈ 5 ਸਾਲ 'ਚ ਜੇ ਕਹੋਗੇ ਹਾਂ ਨਾ ਕਰਪਸ਼ਨ ਕਰੇਗਾ, ਗਲਤ ਜਿਹੜੀ ਬਿਆਨਬਾਜ਼ੀ ਕਰਕੇ ਤੇ ਆਪਣੀ